ਕੋਈ ਕਹਿੰਦਾ ਹੈ ਗੁਰਮੁਖ ਸਿੰਘ ਪੰਡਤ ਗਲਤ ਆ, ਕੋਈ ਕਹਿੰਦਾ ਵਧੀਆ ਹੈ, ਗੁਰਮੁਖ ਬ੍ਰਹਮ ਗਿਆਨ ਵਿਦਿਆਲਾ ਵਧੀਆ ਵੀ ਅਸੀਂ ਉਹ 'ਚ ਹਨਾ। ਹੁਣ ਮੇਰੇ ਕੋਲ ਮਤਲਬ ਹੈਗੇ ਪੰਜ ਸੱਤ ਬੰਦੇ ਉਹਦੇ ਵਿੱਚ, ਉਹ ਬੋਲਦੇ ਨਹੀਂ। ਉਹ ਜਿਵੇਂ ਮੇਰੇ ਕੋਲ ਆਏ ਹੋਏ ਨੇ ਉਹਦੇ ਵਿੱਚ, ਉਹ ਕਹਿੰਦੇ ਤਾਂ ਸੁਣਿਆ ਵੀ, ਉਹ ਕਹਿੰਦਾ ਮੈਂ ਸਿੱਖਣਾ ਚਾਹੁੰਦਾ। ਉਹਦੀ ਮੈਂ ਹਸਤ ਰੇਖਾ ਸਾਰੀ ਉਹਦੇ ਦੇਖ ਕੇ ਆਨਲਾਈਨ ਕਰੀ।
ਉਹ ਯਾਰ, ਜੇ ਕਿਸੇ ਦੀ ਕੋਈ ਗੱਲ ਵਧੀਆ ਲੱਗਦੀ ਹੈ ਸੁਣ ਲਓ, ਨਹੀਂ ਲੱਗਦੀ ਹੈ ਬੰਦ ਕਰ ਦਿਓ।
ਨਹੀਂ, ਉਹਨੂੰ ਦੱਸੀਦਾ ਵੀ ਮਾੜੀ ਕਿਉਂ ਆ ਭਾਈ, ਦੱਸ ਆ ਸਾਡਾ ਪ੍ਰੋਡਕਟ ਆ ਵੀ ਇਹ 50% ਜਾਂ 80% ਅਸੀਂ ਦਿੰਨੇ ਆ, 80% ਹੈਗਾ।
ਜੇ ਕਿਸੇ ਵੀ ਕਿਸਮ ਦੇ ਤਾਂ ਹਨੇਰੇ 'ਚ ਰੋਸ਼ਨੀ ਲੈਣੀ ਆ, ਤੈਨੂੰ ਰੋਸ਼ਨੀ ਤੱਕ ਮਤਲਬ ਆ, ਤੈਨੂੰ ਦੀਵੇ ਤੱਕ ਮਤਲਬ ਤਾਂ ਨਹੀਂ, ਦੀਵਾ ਵਿੰਗਾ ਟੇਢਾ ਜਾਂ ਕੁਛ ਉਹਨੂੰ ਹੋਇਆ ਹੋਇਆ ਜਾਂ ਚੰਗਾ ਮਾੜਾ, ਤੈਨੂੰ ਤਾਂ ਰੋਸ਼ਨੀ ਤੱਕ ਮਤਲਬ ਆ।
ਹਾਂ, ਸਾਨੂੰ ਕੋਈ ਐ ਨਹੀਂ ਵੀ ਤੇਲ ਘੱਟ ਆ, ਬੱਤੀ ਮਾੜੀ ਆ।
ਹਾਂ, ਫਿਰ ਉਹਦਾ ਨਗੋਚਾ ਕੱਢਣ ਵਾਲੀ ਗੱਲ ਹੁੰਦੀ ਆ।
ਉਹ ਨਹੀਂ, ਹੁਣ ਜਿਵੇਂ ਉਹ ਕਈ ਸਵਾਲ ਜਵਾਬ ਉਹ ਬੰਦੇ ਨੇ, ਵੀਰ ਨੇ ਕਰੇ ਨੇ, ਉਹ ਰਾਏਕੋਟ ਪਤਾ ਨਹੀਂ ਏਦਾਂ ਦਾ ਸੀਗਾ ਬਾਈ ਜੀ।
ਹਾਂ।
ਤੇ ਉਹ ਕਹਿੰਦਾ ਵੀ ਉਹਨੇ ਮੈਨੂੰ ਪਹਿਲਾਂ ਮਤਲਬ ਪੁੱਛਦੀ ਯਾਰ ਕਿਹਾ ਉਹਨੇ। ਉਹ ਗੁਰਮੀਤ ਸੀ, ਛੋਟਾ ਸੀਗਾ ਭਤੀਜਾ ਮੇਰਾ। ਮੈਂ ਕਿਹਾ ਵੀ ਭਾਈ ਜਿਹਦਾ ਫੋਨ ਆਵੇ ਵੀ ਬਿਨਾਂ ਲਿਖੇ ਤੋਂ, ਇੱਕ ਤਾਂ ਲਿਖਿਆ ਹੋਇਆ ਵੀ ਉਹਦੇ ਨਾਲ ਗੱਲ ਤੁਸੀਂ ਕਰਨੀ ਆ, ਮੈਂ ਢਿੱਲਾ ਸੀ ਕਹਿ ਲਾ ਜਾਂ ਰੈਸਟ ਵਿੱਚ ਕਹਿ ਲਾ, ਕੁਛ ਵੀ ਕਹਿ ਲਾ। ਮੈਂ ਕਿਹਾ ਮੇਰੇ ਕੋਲ ਫੋਨ ਵੱਜ ਵੱਜਦਾ, ਫਿਰ ਮੈਥੋਂ ਸੁਣਿਆ ਜਾਂਦਾ।
ਠੀਕ ਆ।
ਜੇ ਮੈਂ ਸੁੱਚ ਬੰਦ ਕਰਦਾ, ਫਿਰ ਅਗਲਾ ਕਹਿੰਦਾ ਹਾਂ ਮੰਗੋ ਸੁੱਚ ਬੰਦ ਆ। ਤੇ ਉਹ ਮੁੰਡੇ ਨੂੰ ਮੈਂ ਭਤੀਜੇ ਨੂੰ ਕਿਹਾ, ਮੈਂ ਕਿਹਾ ਵੀ ਇਹ ਜੇ ਕੋਈ ਆਇਆ ਉਹਨੂੰ ਪੁੱਛ ਲਈ ਵੀ ਕੀ ਗੱਲਬਾਤ ਆ। ਤੇ ਉਹ ਆਇਆ ਜਦੋਂ ਚੱਕ ਲਿਆ, ਉਹ ਕਹਿੰਦਾ ਵੀ ਬਾਈ ਪਹਿਲਾਂ ਹੀ ਬੋਲਦੀ ਸੱਚ ਕਹਿੰਦਾ ਗੁਰਮੁਖ ਬ੍ਰਹਮ ਗਿਆਨ ਵਿਦਿਆਲਾ ਵਿੱਚ ਬੋਲਦੇ ਹੋ, ਪਤਾ ਨਹੀਂ ਵੱਲੋਂ ਬੋਲਦੇ ਹੋ ਏਦਾਂ ਕੁਛ। ਤੇ ਉਹ ਕਹਿੰਦਾ ਵੀ ਉਹ ਮੁੰਡਾ ਮੇਰਾ ਥੋੜਾ ਜਿਹਾ ਤੁਤਲਾ ਹੈ। ਉਹ ਵੀ ਉਹ ਹਿਸਾਬ ਨਾਲ ਬੋਲ ਗਿਆ, ਉਧਰੋਂ ਉਹ ਬੋਲ ਗਿਆ। ਵੀ ਉਹ ਕਹਿੰਦਾ ਵੀ ਪਏ ਨੇ ਵੀ ਉਹ, ਤੇ ਤੁਹਾਡੀ 5 ਵਜੇ ਗੱਲਬਾਤ ਹੋ ਜੂਗੀ। ਉਹ ਚਲੋ ਉਹਨੇ ਜਦੋਂ ਰਿੰਗ ਆਈ, ਮੈਨੂੰ ਉਹਨੇ ਦੱਸਤਾ ਸੀ, ਕਹਿੰਦਾ ਬਾਪੂ ਜੀ ਆਹ ਨੰਬਰ ਆਇਆ ਸੀਗਾ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਚੈੱਕ ਕਰਾਂਗੇ ਜਿਹੜਾ ਆਇਆ ਕਿ ਨਹੀਂ। ਮੈਂ ਉਹਦੇ ਨਾਲ ਫਿਰ ਏਦਾਂ ਗੱਲਾਂ ਕਰਨ ਲੱਗ ਗਿਆ। ਉਹ ਮੈਨੂੰ ਇਹ ਕਹਿਣ ਲੱਗ ਗਿਆ, ਤੂੰ ਫੋਨ ਲਾਇਆ ਬਾਈ, ਤੂੰ ਦੱਸ ਬੈਠਣਾ। ਉਹ ਮੈਂ ਕਿਹਾ ਵੀਰ ਤੇਰੀ ਕਾਲ ਇੰਨੇ ਵੱਜ ਕੇ ਇੰਨੇ ਮਿੰਟ ਤੇ ਆਈ ਹੋਈ ਆ। ਕਹਿੰਦਾ ਹਾਂ, ਫੇਰ ਕਹਿੰਦਾ ਐਂ ਆ ਬਾਈ। ਮੈਂ ਕਿਹਾ ਵੀ ਹਾਂ ਵੀਰੇ, ਵੀ ਆਪਾਂ, ਕਹਿੰਦਾ ਵੀ ਆਹ ਪ੍ਰੋਬਲਮ ਆ, ਵੀ ਮੈਂ ਸਿੱਖਣਾ ਵੀ ਚਾਹੁੰਦਾ। ਤੇ ਮੈਂ ਕਿਹਾ ਬਾਈ ਹਾਂ, ਵੀ ਸਾਡਾ ਵਿਦਿਆਲਾ ਹੈ ਰੱਬ ਦਾ, ਵੀ ਉੱਥੇ ਭਿੰਨ ਭੇਦ ਦਾ ਜਿਹੜਾ ਸੀਨੀਅਰ ਸੀਨੀਅਰ ਆ, ਜਿਹੜਾ ਸਟੂਡੈਂਟ ਆ ਉਹ ਸਟੂਡੈਂਟ ਆ, ਜਿਹੜਾ ਸਟੂਡੈਂਟ ਆ ਉਹ ਸੀਨੀਅਰ ਵੀ ਹੋ ਸਕਦਾ, ਹੋ ਸਕਦਾ ਕਿ ਨਾ ਵਿੱਦਿਆ ਦੇ ਹਿਸਾਬ ਨਾਲ।
ਠੀਕ ਹੈ।
ਜੇ ਉਹ ਫਿਰ ਟੀਚਰ ਕਹਿੰਦਾ ਤੂੰ ਮਨੀਟਰ ਬਣ ਜਾ, ਉਹ ਇੱਕ ਟੀਚਰ ਹੀ ਬਣ ਗਿਆ। ਮਨੀਟਰ ਵੀ ਆਪਾਂ ਨੂੰ ਮੰਨਣੀ ਪੈਂਦੀ ਆ ਨਾ, ਜਿਵੇਂ ਕਾਲਜਾਂ 'ਚ ਪ੍ਰਧਾਨ ਕਹਿੰਦੇ ਨੇ, ਪ੍ਰਧਾਨਣੀ।
ਬਿਲਕੁਲ।
ਉਹਨੂੰ ਜੇ ਗਿਆਨ ਆ ਤਾਂ ਹੀ ਟੀਚਰ ਕਹਿੰਦਾ ਵੀ ਤੂੰ ਇਹ ਭਾਈ ਕਲਾਸ ਨੂੰ ਅਟੈਂਡ ਕਰਿਆ ਕਰ। ਹੁਣ ਕਈ ਤੇਰੇ ਵਰਗੇ ਨੇ ਮੇਰੇ ਕੋਲ, ਉਹ ਕਹਿੰਦੇ ਵੀ ਤੂੰ ਪਾਇਆ ਕਰ ਕੋਈ ਦੇਖੇ ਨਾ ਦੇਖੇ, ਕਹਿੰਦਾ ਇਤਿਹਾਸ ਵਿੱਚ ਪਿਆ ਹੋਊ ਗੁਰਮੁਖ ਸਿੰਘ ਪੰਡਤ ਨੇ ਜਾਂ ਕਿਸੇ ਵੀ ਬੰਦੇ ਨੇ, ਸਾਦੇ ਨੇ, ਸਾਦੀ ਜ਼ਿੰਦਗੀ ਦੇ ਵਿੱਚ ਲੋਕਾਂ ਨੂੰ। ਹੁਣ ਜਿਵੇਂ ਉਹ ਪਤਾ ਨਹੀਂ ਕਿਹੜਾ ਬਾਬਾ ਹੈ, ਉਹ ਕੁੜੀਆਂ ਨੂੰ ਜਨਾਨੀਆਂ ਨੂੰ ਉਹ ਲੈਬ ਕਰਦਾ ਤੇ ਉਹ ਉਹਨੂੰ ਕਹਿੰਦੀਆਂ ਸਾਡਾ ਪਤੀ ਅੱਜ ਤੋਂ ਵਿਗੜ ਗਿਆ, ਉਹ ਐ ਹੋ ਗਿਆ। ਉਹ ਤਾਂ ਇੱਕ ਆਮ ਆਪਣੇ ਜਿਵੇਂ ਤੇਰੇ ਨਾਲ ਗੱਲ ਕਰਦਾ, ਲੋਕ ਉਹਨੂੰ ਮੀਡੀਆ 'ਚ ਪਾ ਕੇ ਕਿਵੇਂ ਬਦਨਾਮ ਕਰਦੇ ਨੇ।
ਉਹਦਾ ਲੋਕਾਂ ਨੇ ਕੰਜਰਖਾਨਾ ਬਣਾਇਆ ਹੋਇਆ ਕਿ ਚਲਾਉਣ ਨੂੰ, ਵਿਊ ਲੈਣ ਨੂੰ, ਵੀ ਅਗਲਾ ਹਰੇਕ ਚਟਪਟੀ ਖਬਰ ਹਰੇਕ ਦੇਖਦਾ। ਹੁਣ ਮੇਰੀ ਗੱਲ ਸੁਣ, ਟ੍ਰਿਬਿਊਨ ਦੀਆਂ, ਅਜੀਤ ਦੀਆਂ ਖਬਰਾਂ ਕਿੰਨੀਆਂ ਵਧੀਆ ਹੁੰਦੀਆਂ ਨੇ ਔਰ ਸਾਦੀਆਂ ਸਿੰਪਲ ਖਬਰਾਂ ਹੁੰਦੀਆਂ ਜੋ ਗੱਲ ਹੁੰਦੀ ਆ।
ਇੱਥੇ ਆ ਜਾ
ਆਹ ਪੰਜਾਬ ਕੇਸਰੀ ਜਗਬਾਣੀ ਚੱਕਵੀਆਂ ਹੁੰਦੀਆਂ, ਮਸਾਲਾ ਲੱਗਿਆ ਹੁੰਦਾ, ਬੰਦਾ ਜਾਂਦਾ ਹੋਇਆ ਵੀ ਹੈਡਿੰਗ ਪੜ੍ਹ ਲਵੇ ਨਾ, ਅਗਲਾ ਕਹਿੰਦਾ ਯਾਰ ਅਖਬਾਰ ਖਰੀਦ ਲਈਏ, 5 ਰੁਪਏ ਦਾ ਤਾਂ ਹੈਗਾ।
ਉਹ ਬਾਈ ਇਹ ਮੈਂ ਗੱਲ ਪਾਉਣੀ ਆ, ਗੱਲ ਸੁਣ ਲਾ। ਉਹ ਕਹਿੰਦਾ ਨਹੀਂ, ਕਹਿੰਦਾ ਨਰਕਾਂ ਸੁਰਗਾਂ ਨੂੰ ਕਹਿੰਦਾ ਚਮਕੀਲੇ ਦਾ ਪੋਸਟਰ ਆ, ਉਹ ਤਾਂ ਸੁਣਿਆ ਹੀ ਹੋਇਆ।
ਆਹੋ।
ਉਹ ਕਹਿੰਦਾ ਖੜ ਜਾ ਖੜ, ਕਹਿੰਦਾ ਇੱਥੇ ਵੀ ਚਮਕੀਲਾ ਹੈ, ਧਰਤੀ ਤੇ ਵੀ ਸੀਗਾ। ਉਹ ਜਦ ਉਹਨਾਂ ਨੂੰ ਦਿਖਾਇਆ ਤੜਕਾ ਲੱਗਦਾ ਵੀ ਕੁੱਕਰ ਦੀ ਸੀਟੀ ਕਿਵੇਂ ਵੱਜਦੀ ਆ, ਹਾਂ ਛੇਤੀ ਛੇਤੀ ਕਰੋ। ਕਹਿੰਦਾ ਬਾਹਰ ਪੋਸਟਰ, ਕਹਿੰਦਾ ਗਾਹਕ ਫਸਾਉਣ ਨੂੰ ਲਾਇਆ ਹੋਇਆ ਵੀ ਨਰਕਾਂ 'ਚ ਕਿਹੜਾ ਆਉਂਦਾ।
ਇਹ ਤਾਂ ਹੈਗਾ ਹੀ ਆ।
ਉਹ ਰਾਜਾ ਜਨਕ ਸੀਗਾ।
ਇਹ ਤਾਂ ਇੱਕ ਗੱਲ ਬਣੀ ਹੋਈ ਆ।
ਨਹੀਂ, ਰਾਜਾ ਜਨਕ ਸੀ, ਉਹਨੇ ਪਬਲਿਕ ਵਾਸਤੇ ਬਾਬੇ ਨਾਨਕ ਦਾ ਸਰੂਪ ਸੀ। ਜਨਕ ਨੇ ਜਿਹੜਾ ਕੀ ਕਿੰਨਾ ਦਾਨ ਕਰਿਆ। ਧੰਨ ਧੰਨ ਜਨਕ ਰਾਜਾ ਮਹਾਰਾਜ ਜਿਵੇਂ ਬਾਣੀ 'ਚ ਲਿਖਿਆ, ਜਿਨ ਤਿਆਗੀ ਮਾਇਆ, ਜਿਵੇਂ ਰਵਿਦਾਸ ਮਹਾਰਾਜ ਜੀ ਸੀਗੇ,
ਠੀਕ ਹੈ।
ਉਹਨਾਂ ਨੇ ਤਿਆਗਤੀ ਵੀ ਮੈਂ ਨਹੀਂ ਇਹ ਚਾਹੀਦੀ ਮੈਨੂੰ, ਇਹ ਸ਼ਿੰਗਾਰ ਵਾਸਤੇ ਦੇ ਮਹਾਲਕਸ਼ਮੀ ਤੋਂ, ਯੋਧਾ ਮਹਾਕਾਲੀ ਤੋਂ, ਗ੍ਰਹਿਆਂ ਤੋਂ, ਸੱਤਾਂ ਤੋਂ ਉਹ ਪੂਜਦੇ ਸੀ।